ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਡੋਲ ਡੋਲ ਮਹਾ ਦੁਖ ਪਾਇਆ ਬਿਨਾ ਸਾਧੂ ਸੰਗ, ਖਾਟ ਲਾਭ ਗੋਬਿੰਦ ਹਰਿ ਰਸ ਪਾਰਬ੍ਰਹਮ ਇਕ ਰੰਗ। ਹਰਿ ਕੋ ਨਾਮ ਜਪੀਐ ਨੀਤ, ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ, ਜੀਅ ਦਾਤਾ ਆਪ, ਤਿਆਗ ਸਗਲ ਸਿਆਣਪਾਂ, ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਹਾਇ ਸੰਗੀ ਊਚ ਅਗਮ ਅਪਾਰ, ਚਰਨ ਕਮਲ ਬਸਾਏ ਹਿਰਦੈ ਜੀਅ ਕੋ ਆਧਾਰ। ਕਰ ਕਿਰਪਾ ਪਾਰਬ੍ਰਹਮ ਗੁਣ ਤੇਰਾ ਜਸ ਗਾਓ, ਸਰਬ ਸੁਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਕਰ ਕਿਰਪਾ ਪਾਰਬ੍ਰਹਮ ਗੁਣ ਤੇਰਾ ਜਸ ਗਾਓ, ਸਰਬ ਸੁਖ ਵੱਡੀ ਵਡਿਆਈ, ਜਪ ਜੀਵੈ ਨਾਨਕ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੀ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੀਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਇਆ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਬਾਰ੍ਹਵੇਂ ਘਰ ਦਾ ਤੀਜਾ ਤੇ ਲੜੀਵਾਰ ਦਾ ਇੱਕ ਸੌ ਅਠੱਤੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਚਾਰ ਸੌ ਪੰਜ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਰ ਕੋ ਨਾਮ ਜਪੀਐ ਨੀਤ। ਭਾਈ ਉਸ ਹਰੀ ਦਾ, ਉਸ ਦੁੱਖ ਹਰਨ ਵਾਲੇ ਦਾ ਨਾਮ ਨਿਤਾ ਪ੍ਰਤੀ ਜਪਣਾ ਕਰੀਏ, ਰੋਜ਼ਾਨਾ ਜਪੀਏ, ਰੋਜ਼ਾਨਾ ਨਿਤ ਨਿਤ ਜਪਣਾ ਕਰੀਏ, ਅੰਮ੍ਰਿਤ ਵੇਲੇ ਉੱਠ ਕੇ ਨਿਤਾ ਪ੍ਰਤੀ ਰੋਜ਼ਾਨਾ ਨੇਮ ਦੇ ਨਾਲ ਜਪਣਾ ਕਰੀਏ। ਸਾਸ ਸਾਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ ਰਹਾਉ। ਕਹਿੰਦੇ ਸਵਾਸ ਸਵਾਸ ਕਰਕੇ ਉਸ ਨੂੰ ਧਿਆਨਾ ਕਰ, ਉਸ ਪ੍ਰਮਾਤਮਾ ਨੂੰ। ਸੋ ਪ੍ਰਭ, ਉਸ ਸੋ ਉਸ ਪ੍ਰਮਾਤਮਾ ਨੂੰ ਜਪਣਾ ਕਰ ਜਿਹੜਾ ਤੈਨੂੰ ਸਾਸ ਸਾਸ ਸੰਭਾਲਦਾ, ਮੇਰਾ ਪ੍ਰਭ ਸੋਈ। ਜਿਹੜਾ ਤੈਨੂੰ ਸਵਾਸ ਸਵਾਸ ਕਰਕੇ ਸਾਂਭ ਰਿਹਾ, ਤੂੰ ਵੀ ਉਹਦਾ ਸਿਮਰਨ ਸਵਾਸ ਸਵਾਸ ਕਰਕੇ ਕਰਨਾ ਕਰ। ਤਿਆਗ ਅਵਰ ਪ੍ਰੀਤ, ਹੋਰ ਸਾਰੀਆਂ ਪ੍ਰੀਤਾਂ ਜਿਹੜੀਆਂ ਨੇ ਝੂਠੀਆਂ ਨੇ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਸਗਲ ਹੀ ਸਗਲ ਜਗਤ ਆਪਣੇ ਸੁਖ ਲਾਗਿਓ, ਕਿਆ ਦਾਰਾ ਕਿਆ ਮੀਤ। ਕਹਿੰਦੇ ਚਾਹੇ ਇਸਤਰੀ ਹੈ, ਚਾਹੇ ਪੁੱਤਰ ਹੈ, ਚਾਹੇ ਰਿਸ਼ਤੇਦਾਰ, ਚਾਹੇ ਸਾਕ ਸੰਬੰਧੀ, ਸਾਰੇ ਮਤਲਬ ਕਰਕੇ ਜੁੜੇ ਨੇ। ਪਰ ਜਿਸ ਦਿਨ ਤੇਰਾ ਮਤਲਬ ਤੇਰੇ ਤੋਂ ਮਿਲਣਾ ਬੰਦ ਹੋ ਗਿਆ, ਭਾਵ ਸਰੀਰ ਬਿਰਧ ਹੋ ਗਿਆ, ਆਪਣਾ ਪਾਣੀ ਦਾ ਗਲਾਸ ਚੱਕ ਕੇ ਪੀਣ ਜੋਗਾ ਨਾ ਰਿਹਾ, ਇਹੀ ਤੇਰੇ ਸਾਕ ਸੰਬੰਧੀ, ਇਹੀ ਤੇਰੇ ਧੀਆਂ ਪੁੱਤਰ, ਇਹੀ ਤੇਰੀ ਇਸਤਰੀ ਤੈਨੂੰ ਦੁਤਕਾਰੇਗੀ। ਭਾਈ ਇਹਦੇ ਵਿੱਚੋਂ ਕੋਈ ਵੀ ਪ੍ਰੀਤ ਸੱਚੀ ਨਹੀਂ ਹੈ, ਜਗਤ ਵਿੱਚ ਸਾਰੀ ਝੂਠੀ ਪ੍ਰੀਤ ਦੇਖਣੀ ਕੀਤੀ ਹੈ।
ਅਵਰ ਤਿਆਗ ਤਿਆਗ ਅਵਰ ਸਭ ਪ੍ਰੀਤ। ਕਹਿੰਦੇ ਹੋਰ ਸਾਰੀਆਂ ਪ੍ਰੀਤਾਂ ਆਸਾਵਾਂ ਤਿਆਗਣੀਆਂ ਕਰ, ਕਿਉਂਕਿ ਬੰਦਾ ਬਚਪਨੇ ਵਿੱਚ ਮਾਂ-ਬਾਪ ਦੀ ਆਸ ਲਾਉਂਦਾ, ਜਵਾਨੀ ਵਿੱਚ ਧੀਆਂ ਪੁੱਤਰਾਂ ਤੋਂ, ਇਸਤਰੀ ਤੋਂ ਆਸ ਲਾਉਂਦਾ, ਬੁਢਾਪੇ ਵਿੱਚ ਫਿਰ ਆਪਣੇ ਬੱਚਿਆਂ ਤੋਂ ਆਸ ਲਾਉਣੇ ਕਰਦਾ, ਪਰ ਆਸ ਕਿਸੇ ਵੀ ਥਾਂ ਤੇ ਪੂਰੀ ਨਹੀਂ ਹੁੰਦੀ, ਕਿਉਂਕਿ ਸਤਿਗੁਰੂ ਦੀ ਬਾਣੀ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕੋ ਕਵਣਾ ਸੁਖ ਪਾਇਆ। ਕਹਿੰਦੇ ਕਿਹੜਾ ਐਸਾ ਹੈ ਜਿਹੜਾ ਇਹਨਾਂ ਤੋਂ ਸੁਖੀ ਹੋਇਆ? ਕਿਉਂਕਿ ਪ੍ਰੀਤ ਜਗਤ ਨਾਲ ਲਾਏਗਾ ਤੇ ਝੂਠੀ ਹੈ, ਇਹ ਇੱਕ ਦਿਨ ਟੁੱਟੇਗੀ ਟੁੱਟੇਗੀ ਹੰਡਰਡ ਵਨ ਪਰਸੈਂਟ ਹੈ, ਕਿਉਂਕਿ ਅੱਜ ਕੱਲ੍ਹ ਸੁਸਾਈਡ ਦੇ ਕਾਰਨ ਵੀ ਇਹੀ ਪ੍ਰੀਤ ਟੁੱਟਣ ਦੇ ਬਣ ਰਹੇ ਨੇ। ਤੇ ਸਤਿਗੁਰੂ ਕਹਿੰਦੇ ਨੇ ਜਗਤ ਵਿੱਚ ਝੂਠੀ ਪ੍ਰੀਤ ਹੈ ਭਾਈ, ਕੋਈ ਤੇਰਾ ਆਪਦਾ ਨਹੀਂ ਹੈ, ਨਾ ਲੈ ਕੇ ਆਏ ਹੈ ਕੋਈ ਸਾਕ ਸੰਬੰਧੀ, ਨਾ ਲੈ ਕੇ ਇਸ ਸੰਸਾਰ ਤੋਂ ਜਾਏਗਾ। ਇਸ ਲਈ ਹੋਰ ਸਾਰੀਆਂ ਪ੍ਰੀਤੀਆਂ ਹੋਰ ਅਵਰ ਕਾਜ ਤੇਰੇ ਕਿਤੇ ਨਾ ਕੰਮ, ਹੋਰ ਕੋਈ ਕੰਮ ਨਹੀਂ ਕਿਤੇ ਕੰਮ ਆਉਣਗੇ ਤੇਰੇ। ਕਿਤੇ ਕਹਿ ਦੇ ਵੀ ਨਾਮ ਸਿਮਰਨ ਤੋਂ ਬਿਨਾਂ ਦੁਨੀਆ ਕੰਮ ਕਰਦਾ ਜੀ ਬੜੇ ਵੱਡੇ, ਉਹ ਭਾਈ ਵੱਡੇ ਇਹ ਕੰਮ ਜਿਹੜੇ ਕਮਾਈ ਦੇ ਗਏ ਨੇ, ਇਹ ਤਾਂ ਪਸ਼ੂ ਪੰਛੀ ਜੀਵ ਵੀ ਕਰਦੇ ਨੇ, ਅਨੇਕਾਂ ਕੀਟ ਪਤੰਗੇ ਵੀ ਆਪਣੇ ਧੀਆਂ ਪੁੱਤਰਾਂ ਨੂੰ ਪਾਲਦੇ ਨੇ, ਵੱਡੇ ਕਰਮ ਕੀ ਹੈ? ਇਸ ਮਨੁੱਖੇ ਜਾਮੇ 'ਚ ਵੱਡਾ ਕਰਮ ਇਹੀ ਹੈ ਵੀ ਹੋਰਾਂ ਦੀ ਪ੍ਰੀਤ ਛੱਡ ਕੇ ਨਿਰੰਕਾਰ ਨਾਲ ਪ੍ਰੀਤ ਲਾ, ਤੇਰਾ ਆਇਆ ਸਫਲਾ ਹੋ ਸਕੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਣਾ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਪਾਵਨ ਫਰਮਾਨ, ਡੋਲ ਡੋਲ ਮਹਾ ਦੁਖ ਪਾਇਆ ਬਿਨਾ ਸਾਧੂ ਸੰਗ। ਕਹਿੰਦੇ ਡੋਲ ਡੋਲ ਕੇ ਬਹੁਤ ਦੁੱਖ ਪਾਇਆ, ਜਿਹਨੂੰ ਸਤਿਗੁਰੂ ਕਹਿੰਦੇ ਨੇ ਹੋ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਸਰਣਾਈ, ਮੈਂ ਬਹੁਤ ਦੂਰੋਂ ਚੱਲ ਕੇ ਆਇਆ, ਪਰ ਮੇਰੇ ਸਤਿਗੁਰੂ ਮੈਂ ਇੱਕ ਤੇਰੀ ਸ਼ਰਨ ਤੱਕਣੀ ਕੀਤੀ ਹੈ। ਡੋਲ ਡੋਲ ਕੇ ਥਾਂ ਥਾਂ ਤੇ ਭਟਕੇ ਬਹੁਤ ਵੱਡਾ ਦੁੱਖ ਪਾਇਆ, ਹੰਢਾਇਆ। ਕਿ ਇਸ ਤੋਂ ਬਿਨਾਂ ਬਿਨਾਂ ਸਾਧੂ ਸੰਗ, ਬਿਨਾਂ ਤੇਰੀ ਸਤ ਸੰਗਤ ਦੇ ਬਹੁਤ ਦੁਖੀ ਹੋਇਆ, ਜਨਮਾਂ ਜਨਮਾਂਤਰਾਂ ਦਾ ਦੁੱਖ ਖੱਟਣਾ ਕੀਤਾ ਹੈ। ਖਾਟ ਲਾਭ ਗੋਬਿੰਦ ਹਰ ਰਸ ਪਾਰ ਬ੍ਰਹਮ ਇਕ ਰੰਗ। ਕਹਿੰਦੇ ਖੱਟਣਾ ਕਰ ਕੀ ਲਾਭ ਦਾ ਸੌਦਾ, ਫਾਇਦੇ ਦਾ ਸੌਦਾ ਕਰ। ਹੁਣ ਆਪਾਂ ਕਹਿੰਦੇ ਜੀ ਜ਼ਿੰਦਗੀ ਬਸਰ ਕਰ ਰਹੇ ਹਾਂ, ਮਾਇਆ ਚਾਹੀਦੀ ਹੈ, ਸਭ ਕੁਝ ਚਾਹੀਦਾ ਹੈ, ਧੀਆਂ ਪੁੱਤਰ ਪਾਲ ਰਹੇ ਹਾਂ, ਸਭ ਤੋਂ ਵੱਡਾ ਕੰਮ ਹੈ। ਉਹ ਭਾਈ ਇਹ ਵੱਡਾ ਕੰਮ ਨਹੀਂ, ਇਹ ਸਭ ਤੋਂ ਤੁੱਛ ਕੰਮ ਹੈ। ਸਤਿਗੁਰੂ ਕਹਿੰਦੇ ਨੇ ਇਹ ਤਾਂ ਸਾਰੇ ਕਰਮ ਜਿਹੜੇ ਨੇ ਇਹ ਚੁਰਾਸੀ ਲੱਖ ਜੂਨਾਂ ਵੀ ਕਰਦੀਆਂ, ਤੂੰ ਵੱਡਾ ਕੰਮ ਨਹੀਂ ਕੋਈ ਕਰਤਾ, ਕਿਉਂਕਿ ਜੈਸਾ ਆਸਣ ਤੁਮ ਬੈਠੇ ਕੇਤੇ ਬੈਸ ਗਿਆ। ਜਿਹੜੇ ਕਰਮ ਤੂੰ ਕਰ ਰਿਹਾ ਬਥੇਰੇ ਆਏ ਤੇ ਬਥੇਰੇ ਕਰ ਗਏ ਨੇ, ਇਹ 'ਚ ਕੋਈ ਵੱਡਾ ਵਿਲੱਖਣ ਕੰਮ ਨਹੀਂ ਹੈ। ਪਰ ਖੱਟਣਾ ਹੈ ਤੇ ਨਾਮ ਖੱਟ, ਨਾਮ ਦਾ ਫਾਇਦਾ ਹੈ।
ਜੇ ਕਹਿੰਦਾ ਘਰ-ਬਾਰ ਸਾਂਭ ਕੇ, ਕਹਿੰਦੇ ਉਹ 'ਚ ਕੋਈ ਫਾਇਦਾ ਮਿਲੇਗਾ ਨਹੀਂ, ਉਲਟੀ ਦਾ ਨੁਕਸਾਨ ਹੀ ਹੋਏਗਾ, ਕਿਉਂਕਿ ਇਹ ਮੋਹ ਦੀਆਂ ਤੰਦਾਂ ਹੋਰ ਬੰਨ੍ਹ ਲੈਣਗੀਆਂ ਤੈਨੂੰ। ਲਾ ਖਾਟ ਲੱਗ, ਕਿਉਂਕਿ ਮੋਹ ਦੀਆਂ ਤੰਦਾਂ ਕਰਕੇ ਬੰਦਾ ਅਨੇਕਾਂ ਪਰਪੰਚ ਕਰਦਾ ਹੈ, ਜਿਹਨੂੰ ਸਤਿਗੁਰੂ ਦੀ ਬਾਣੀ ਸੋਰਠ ਰਾਗ 'ਚ ਕਹਿੰਦੇ ਬਹੁਤ ਪਰਪੰਚ ਕਰ, ਪਰ ਧਨ ਲੈਵੈ ਸੁਤ ਦਾਰਾ ਪੈ ਆਣ ਲੁਟਾਵੈ ਮੇਰੇ ਮਨ ਭੂਲੇ ਕਪਟ ਨਾ ਕੀਜੈ ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਕਹਿੰਦੇ ਨਿਬੇੜਾ ਤੈਨੂੰ ਦੇਣਾ ਪਏਗਾ, ਜਿਹੜੇ ਧੀਆਂ ਪੁੱਤਰਾਂ ਲਈ ਬੇਈਮਾਨੀ, ਚੋਰੀ, ਠੱਗੀ, ਯਾਰੀ, ਹਰਾਮਖੋਰੀ ਕਰਦਾ ਹੈ, ਨਤੀਜਾ ਤੈਨੂੰ ਦੇਣਾ ਪਏਗਾ ਤੇ ਇੱਕ ਦਿਨ ਉਸੇ ਚੋਰੀ ਯਾਰੀ ਲਈ ਤੈਨੂੰ ਪਛਤਾਣਾ ਪੈ ਜਾਏਗਾ, ਕਿਉਂਕਿ ਇਸ ਸੰਸਾਰ 'ਚ ਰਹਿੰਦਿਆਂ ਤਾਂ ਪਛਤਾਣਾ ਪਏਗਾ ਹੀ ਪਏਗਾ, ਉਹਦਾ ਹਰਜਾਨਾ ਭਰਨਾ ਹੀ ਪਏਗਾ, ਪਰ ਆਵਾਗਮਨ ਦਾ ਗੇੜ ਵੀ ਤੂੰ ਆਪ ਤਿਆਰ ਕਰ ਲਏਗਾ। ਇਸ ਲਈ ਭਾਈ ਨਾਮ ਦਾ ਲਾਭ ਫਾਇਦਾ ਖੱਟਣਾ ਕਰ। ਖਾਟ ਲਾਭ ਗੋਬਿੰਦ ਹਰ ਰਸ, ਨਾਮ ਰੂਪੀ ਹਰ ਰਸ ਦਾ ਲਾਭ ਫਾਇਦਾ ਖੱਟਣਾ ਕਰ। ਪਾਰ ਬ੍ਰਹਮ ਇੱਕ ਰੰਗ, ਇੱਕ ਪਾਰ ਬ੍ਰਹਮ ਦੇ ਰੰਗ ਵਿੱਚ ਰੰਗ ਕੇ। ਹਰ ਕੋ ਨਾਮ ਜਪੀਐ ਨੀਤ, ਸਹਿ ਸਹਿਸ ਧਿਆਏ ਸੋ ਪ੍ਰਭ, ਤਿਆਗ ਅਵਰ ਪ੍ਰੀਤ ਰਹਾਉ। ਕਹਿੰਦੇ ਨਿਤਾ ਪ੍ਰਤੀ ਉਸ ਹਰੀ ਪ੍ਰਮਾਤਮਾ ਦਾ ਨਾਮ ਜਪਣਾ ਕਰੀਏ, ਸਵਾਸ ਸਵਾਸ ਕਰਕੇ ਉਸ ਨੂੰ ਧਿਆਣਾ ਕਰੀਏ, ਉਹ ਸਾਰੀਆਂ ਪ੍ਰੀਤੀਆਂ ਸੰਸਾਰ ਦੀਆਂ ਝੂਠੀਆਂ ਨੇ, ਉਹਨੂੰ ਛੱਡਣਾ ਕਰੀਏ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਕਰਨ ਕਾਰਨ ਸਮਰੱਥ ਸੋ ਪ੍ਰਭ ਜੀ ਦਾਤਾ ਆਪ, ਕਿਉਂਕਿ ਕਰਨ ਦੇ ਤੇ ਕਰਾਉਣ ਦੇ ਸਮਰੱਥ ਉਹ ਮੇਰਾ ਪ੍ਰਮਾਤਮਾ ਆਪ ਹੈ। ਜੀ ਦਾਤਾ ਆਪ, ਜੀਆਂ ਨੂੰ ਪਾਲਣ ਵਾਲਾ, ਜੀਆਂ ਨੂੰ ਦਾਤਾ ਦੇਣ ਵਾਲਾ, ਰਿਜ਼ਕ ਦੇਣ ਵਾਲਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗਿਆ ਕਰ ਕਰ ਧਰਿਆ ਮੂਰਖ ਮਨਾ, ਤੂੰ ਆਪਦੀਆਂ ਫਿਕਰਾਂ ਕਰਦਾ ਹੈ, ਉਹ ਤਾਂ ਪੱਥਰਾਂ ਵਿੱਚ ਵੀ ਕੀੜੇ ਪੈਦਾ ਕਰਕੇ ਉਹਦਾ ਵੀ ਰਿਜ਼ਕ ਉਹਦੇ ਅੱਗੇ ਧਰ ਦਿੰਦਾ, ਐਡਾ ਸਮਰੱਥ ਹੈ। ਤੇ ਇਸ ਲਈ ਉਹ ਕਹਿੰਦੇ ਜੀ ਦਾਤਾ ਆਪ, ਉਹ ਆਪ ਪਰਮਾਤਮਾ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੈ। ਤਿਆਗ ਸਗਲ ਸਿਆਣਪਨ ਅੱਠ ਪਹਿਰ ਪ੍ਰਭ ਜਾਪ। ਜਦੋਂ ਇਹ ਸਮ- ਯਾਦ ਆ ਜਾਏਗਾ, ਸਮਝ ਆ ਜਾਏਗਾ ਉਹ ਸਮਰੱਥ ਹੈ, ਫਿਰ ਸਾਰਾ ਕੁਛ, ਸਾਰੀਆਂ ਸਿਆਣਪਾਂ ਚਤੁਰਾਈਆਂ ਛੱਡ ਕੇ ਫਿਰ ਅੱਠੋਂ ਪਹਿਰ ਉਸ ਪਰਮਾਤਮਾ ਨੂੰ ਧਿਆਏਗਾ। ਕਿਉਂਕਿ ਮਨੁੱਖ ਉਦੋਂ ਤੱਕ ਨਹੀਂ ਧਿਆਂਦਾ, ਜਾਂ ਧਿਆਂਦਾ ਮਤਲਬ ਕਰਕੇ ਜਾਂ ਧਿਆਂਦਾ ਦਿਖਾਵਟ ਕਰਕੇ। ਕਹਿੰਦੇ ਉਦੋਂ ਤੱਕ ਨਿਸ਼ਕਾਮ ਹੋ ਕੇ ਨਹੀਂ ਜਪਦਾ ਜਦ ਤੱਕ ਇਹਨੂੰ ਦ੍ਰਿੜ ਵਿਸ਼ਵਾਸ ਨਹੀਂ ਹੁੰਦਾ ਵੀ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕਿਛ ਤੇਰਾ ਭਾਣਾ। ਵੀ ਜਦ ਤੱਕ ਇਹਨੂੰ ਪ੍ਰਤੱਖ ਨਹੀਂ ਹੁੰਦਾ ਵੀ ਪ੍ਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ, ਉਹਦੇ ਲਈ ਕੋਈ ਮੂਰਖ ਨਹੀਂ, ਕੋਈ ਸਿਆਣਾ ਨਹੀਂ, ਤੇ ਉਦੋਂ ਤੱਕ ਇਹ ਨਾਮ ਨਹੀਂ ਜਪਦਾ। ਜੇ ਜਪਦਾ ਤੇ ਸਿਆਣਪ ਦੇ ਅਧੀਨ। ਪਰ ਸਤਿਗੁਰੂ ਕਹਿੰਦੇ ਨੇ ਤਿਆਗ ਸਗਲ ਸਿਆਣਪਾਂ, ਸਾਰੀਆਂ ਸਿਆਣਪਾਂ ਚਤੁਰਾਈਆਂ ਛੱਡ, ਅੱਠੋਂ ਪਹਿਰ ਰਾਤ ਦਿਨ ਉਹਨੂੰ ਜਪਣਾ ਕਰ। ਮੀਤ ਸਖਾ ਸਹਾਇ ਸੰਗੀ ਊਚ ਅਗਮ ਅਪਾਰ। ਉਹ ਮੀਤ ਹੈ, ਮਿੱਤਰ ਹੈ, ਸਖਾ ਹੈ, ਸਹਾਇ ਹੁੰਦਾ, ਸਹਾਈ ਹੁੰਦਾ ਹੈ, ਸੰਗੀ ਬਣਦਾ ਹੈ, ਅੰਗ ਸੰਗ ਹੁੰਦਾ ਹੈ। ਊਚ ਅਗਮ ਅਪਾਰ, ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ, ਗਾਵਤੇ ਉਧਰੇ ਸੁਣਤੇ ਉਧਰੇ, ਬਿਨਸੇ ਪਾਪ ਘਨੇਰੇ। ਕਹਿੰਦੇ ਮੇਰੇ ਸਤਿਗੁਰੂ, ਜਿਹੜਾ ਗਾਉਂਦਾ ਹੈ ਉਹ ਗਾਉਂਦਿਆਂ ਵੀ ਪਾ- ਪਾਰ ਉਤਾਰਾ ਹੋ ਜਾਂਦਾ ਹੈ, ਸੁਣਦਿਆਂ ਵੀ ਪਾਰ ਉਤਾਰਾ ਹੋ ਜਾਂਦਾ ਹੈ, ਪਰ ਮੇਰੇ ਸਤਿਗੁਰੂ ਤੂੰ ਐਡਾ ਉੱਚਾ ਹੈ, ਐਡਾ ਗਮਤਾ ਤੋਂ ਰਹਿਤ ਹੈ, ਐਡਾ ਪਾਰਾਵਾਰ ਤੋਂ ਰਹਿਤ ਹੈ, ਤੂੰ ਸੰਗੀ ਇਸ ਜਹਾਨ 'ਚ ਵੀ, ਇਸ ਜਹਾਨ ਤੋਂ ਬਾਅਦ ਵੀ ਸੰਗੀ ਬਣਦਾ ਹੈ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਚਰਨ ਕਮਲ ਬਸਾਏ ਹਿਰਦੈ ਜੀ ਕੋ ਆਧਾਰ। ਪਰਮਾਤਮਾ ਦੇ ਚਰਨ, ਪਰਮਾਤਮਾ ਦੇ ਬਚਨ ਰੂਪੀ ਚਰਨ ਹਿਰਦੇ ਵਿੱਚ ਵਸਾਣੇ ਕਰ ਭਾਈ, ਜੇ ਜਿੰਦ ਦਾ ਆਸਰਾ ਹੈ, ਜੀਆਂ ਦਾ, ਜੀ ਭਾਵ ਬਹੁਤਿਆਂ ਦੀ ਗੱਲ ਹੈ, ਸਾਰੇ ਜੀਆਂ ਦਾ ਆਧਾਰ ਹੈ। ਕਰ ਕਿਰਪਾ ਪ੍ਰਭ ਪਾਰ ਬ੍ਰਹਮ ਗੁਣ ਤੇਰਾ ਜਸ ਗਾਉ। ਮੇਰੇ ਸਤਿਗੁਰੂ ਕਿਰਪਾ ਕਰ, ਮੇਰੇ ਪ੍ਰਮਾਤਮਾ, ਮੇਰੇ ਮਾਲਕ, ਦਿਲਾਂ ਦੀਆਂ ਜਾਣਨ ਵਾਲਿਆ, ਗੁਣ ਤੇਰਾ ਜਸ ਗਾਓ, ਤੇਰਾ ਗੁਣ ਗਾਣਾ ਕਰਾਂ, ਤੇਰੀ ਜਸ ਵਡਿਆਈ ਕਰਾਂ। ਸਰਬ ਸੁਖ ਵੱਡੀ ਵਡਿਆਈ ਜਪ ਜੀਵੈ ਨਾਨਕ ਨਾਮ। ਸਾਰੇ ਸੁੱਖਾਂ ਤੋਂ ਇੱਕ ਹੀ ਵੱਡੀ ਵਡਿਆਈ ਹੈ ਵੀ ਤੇਰਾ ਨਾਮ ਜਪ ਲਾਂ, ਜਪ ਕੇ ਜਿਉਂਦਾ ਹਾਂ। ਨਾਨਕ ਨਾਮ ਦਾਸ ਨਾਨਕ ਜਦੋਂ ਨਾਮ ਜਪਦਾ ਤੇ ਜਿਉਂਦਾ ਹੈ। ਤਾਂ ਹੀ ਸਤਿਗੁਰੂ ਕਹਿੰਦੇ ਨੇ ਆਖਾਂ ਜੀਵਾਂ ਵਿਸਰੇ ਮਰ ਜਾਓ। ਜਦੋਂ ਇਹ ਦ੍ਰਿੜ ਹੋ ਜਾਏਗਾ ਫਿਰ ਨਾਮ ਜਪੇਗਾ ਤੇ ਆਸਾਵਾਂ ਮਨਸਾਵਾਂ ਤਿਆਗ ਕੇ ਸੰਸਾਰ ਦੀਆਂ ਤੇ ਉਸ ਨਿਰੰਕਾਰ ਹਰੀ ਦੇ ਨਾਲ ਲੜ ਲੱਗ ਜਾਏਗਾ। ਭਾਈ ਉਸ ਦੇ ਲੜ ਲੱਗੀਏ, ਨਾਮ ਜਪੀਏ, ਨਾਮ ਬਾਣੀ ਨਾਲ ਜੁੜਨਾ ਕਰੀਏ ਤਾਂ ਕਿ ਸਾਡਾ ਵੀ ਆਇਆ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਹਿਜ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।